ਰੋਬਿਨ ਵੀਰ, ਲਿਆਓ, ਲਿਆਓ, ਸਿੱਧਾ ਲਾਈਨ ਚ ਲਾਓ। ਚੱਲ। ਨਵਜੋਤ ਸਿੰਘ, ਚੱਲ। ਹਰਗੁਣ, ਚੱਲ। ਪ੍ਰਭਜੋਤ, ਚੱਲ। ਹਾਂ, ਮਨਰਾਜ, ਚਲੋ। ਜਪਜੀਤ। ਹਾਂ, ਹਾਂ, ਨਹੀਂ, ਨਹੀਂ, 10 ਹੋਣਗੇ। ਮੈਂ ਥੋੜ੍ਹਾ ਬੋਲਦਾ। ਰੋਬਿਨ ਵੀਰ, ਹਰਸਿਮਰਨਜੀਤ, ਨਵਜੋਤ ਸਿੰਘ, ਹਰਗੁਣ, ਉਸ ਤੋਂ ਬਾਅਦ ਪ੍ਰਭਜੋਤ, ਮਨਰਾਜ, ਜਪਜੀਤ, ਠੀਕ ਆ, ਗੁਰਜੋਤ, ਠੀਕ ਆ, ਗੁਰਵੀਰ, ਗੁਰਵੀਰ, ਮਹਿਤਾਬ।
ਇੱਕ, ਦੋ, ਤਿੰਨ।
ਹਾਂ, ਹਾਂ। ਤਿੰਨ ਤਿੰਨ ਲੈਣੇ ਜੀ, ਤਿੰਨ ਹੀਟਾਂ, ਤਿੰਨ ਤਿੰਨ ਲੈਣੇ ਆ। ਨੌ ਦੀ ਫਾਈਨਲ ਕਰਾਵਾਂਗੇ।
ਇਹਨਾਂ ਦੀ ਸੈਮੀ ਦੋ ਕਰਾ।
ਉਹ ਕਰੋ, ਕਰੋ ਯਾਰ।
ਹੁਣ ਚਲਾਇਆ।
ਲਓ ਜੀ, ਲਓ, ਲੱਗੀ ਸ਼ੁਰੂ ਹੋਣ। ਹਾਂ, ਨੌ ਦਾ ਫਾਈਨਲ ਹੋ ਜਾਣਾ ਇੰਨੇ ਟਾਈਮ।
ਇੱਕ ਮਿੰਟ ਆ ਗਿਆ ਜੀ। ਨਿੰਬੂ ਪਾਣੀ ਵਾਲਾ ਭਲਾ ਹੀ ਆ।
ਲਓ ਜੀ, ਰਵੀ ਸਰ ਆਉਣ ਲੱਗੇ ਜੀ, ਤਿੰਨ ਤਿੰਨ ਬੱਚੇ। ਨਾ, ਨਾ। ਚਲੋ, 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 ਚਲੋ।
ਬੱਲੇ, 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 ਬਹੁਤ ਬਹੁਤ ਸੋਹਣਾ, ਸ਼ਾਬਾਸ਼। ਖਿੱਚ ਕੇ, ਖਿੱਚ ਕੇ ਪੁੱਤ, ਸ਼ਾਬਾਸ਼। Very good.
ਕੋਈ ਨਹੀਂ। ਹਾਂਜੀ, ਅਭਿਜੋਤ ਤੱਕ ਸੀਗਾ ਨਾ। ਅੱਛਾ, ਜਪਕੀਰਤ, ਜਪਕੀਰਤ, ਜਪਕੀਰਤ। ਓਏ ਜਪਕੀਰਤ ਕਿੱਥੇ ਆ? ਇੱਧਰ ਆ ਫੇਰ। ਹਾਂ, ਕੋਈ ਨਾ। ਜਪਕੀਰਤ, ਆ ਜਾ, ਆ ਜਾ। ਹਾਂ। ਕਰਨਵੀਰ ਤੋਂ ਬਾਅਦ ਮਨਿੰਦਰ ਸਿੰਘ, ਮਨਿੰਦਰ, ਆ ਜਾ। Happy, happy. Karanveer son of Raja Singh, ਤੂੰ ਆ, ਆ ਜਾ ਤੂੰ ਵੀ। ਸਹਿਜਪ੍ਰੀਤ, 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 ਸਹਿਜਪ੍ਰੀਤ ਕਿੱਥੇ ਆ ਸਹਿਜਪ੍ਰੀਤ? ਉਹ ਬੋਲ ਤਾਂ ਪਿਆ ਮਾਮਾ। ਸਮਰ, ਸਮਰ ਆ ਜਾ। ਹਾਂ। ਤੇ ਹਰਜੋਤ। ਬਸ, ਨਾ, ਨਾ, ਬਸ ਇੰਨੇ ਨਾਲ ਹੋ ਜਾਣਾ। ਹੈਗੇ ਨਾ, ਪਏ ਨਾ। ਹਾਂ, ਹੈਗੇ, ਹੈਗੇ। ਹਾਂ, ਤੇਰਾ ਨਾਂ ਕੀ ਸੀਗਾ? ਕੀ ਨਾਂ ਸੀ? ਰੋਹਨ। ਠੀਕ ਆ, ਤੇਰਾ? ਰੋਬਿਨ। ਅੱਛਾ, ਤੇਰਾ ਬੋਲਿਆ ਸੀ? ਤੇਰਾ ਰੋਬਿਨ ਵੀਰ ਆ?
ਤੇਰਾ ਨਾਂ ਕੀ ਆ?
ਅੱਛਾ, ਓਕੇ, ਤੇਰਾ ਕੀ ਆ? ਹੈਂ? ਜਪਕੀਰਤ।
ਆਹ ਨੰਬਰ ਤੇ WhatsApp ਤੇ ਹੈਲੋ ਕਰਕੇ ਤੁਹਾਡੀ ਤਿੰਨਾਂ ਚਾਰਾਂ ਦੀ ਫੋਟੋ ਭੇਜ ਦਿਓ, ਮੈਂ 2000 ਰੁਪਏ।
ਕਰਨਵੀਰ।
ਹੁਣ ਜੇ ਸਾਰੇ ਅੰਡਰ 19 ਦੇ ਬੱਚੇ ਸੱਦ ਲਏ ਆਪਾਂ।
ਤੇ ਹੈਪੀ, ਕਰਨਵੀਰ ਰਾਜਾ, ਸਾਹਿਬਜੋਤ, ਸਾਹਿਬਜੋਤ, ਸਾਹਿਬਜੋਤ।
ਆਪਾਂ ਅੰਡਰ ਫਿਰ ਜੇ ਤੂੰ
ਬਾਈ।
ਚੱਲ ਕੋਈ ਨਾ, ਕੋਈ ਨਾ।
ਤੇਰਾ ਤੂੰ
ਕਿੰਨੇ ਜਾਣੇ ਤੁਸੀਂ ਅੰਡਰ 19 ਦੇ?
ਬਸ। ਓਕੇ। ਲਓ ਜੀ।
ਇੱਕ ਮਿੰਟ ਆ ਰਹੇ।
ਆ ਦੇਖਿਓ।
ਬਾਈ, ਇੱਕ ਮਿੰਟ ਵੀਰੇ, ਵਾਰਮ ਅਪ ਹੋ, ਚਲੋ ਜੀ। ਪੁੱਤ ਮੇਰੀ ਗੱਲ ਸੁਣੋ, ਇੱਕ ਮਿੰਟ ਉਰੇ ਆਓ, ਉਰੇ ਆਓ।
ਛੱਡੋ, ਛੱਡੋ। ਆ ਪਿੰਕੇ ਵੀਰੇ ਦੇਖਿਓ ਮਾੜਾ ਜਿਹਾ। ਸਰ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਟਰੈਕ ਦੇਖਿਓ ਜੀ। ਪਿੰਕੇ ਵੀਰੇ, ਮਾੜਾ ਜਿਹਾ ਟਰੈਕ ਦੇਖਿਓ ਪਲੀਜ਼।
ਟਰੈਕ ਕਲੀਅਰ ਕਰ ਦਿਓ ਪੁੱਤ, track clear.
ਧਿਆਨ ਦਿਓ। Very good, very good.
Very good, very good, ਬੱਲੇ, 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 ਬੱਲੇ। ਬਹੁਤ ਸੋਹਣਾ, ਬਹੁਤ ਸੋਹਣਾ, ਖਿੱਚ ਕੇ। ਬੱਲੇ। Very good.
Very good, very good.
ਠੀਕ ਹੈ ਨਾ, ਹੈਗਾ ਉਰੇ? ਪਿੰਡ ਵਗੇ ਨੇ ਨਾ, ਮਾਰੋ ਨਾ ਆ ਕੇ ਖੋਲ ਕੱਟਣ।
ਜੇਠ ਸਰ, ਇਸ ਮਸਲੇ ਤੁਸੀਂ ਨਾ ਪਾਓ ਜੇਠ ਸਰ, ਆਪਾਂ ਅਗਲੀ ਰੇਸ ਕਰਾਈਏ, ਛੱਡ ਦਿਓ, ਆਪਾਂ ਅਗਲੀ ਕਰਾਈਏ ਜੀ। ਹਾਂ, ਨਾ ਕੋਈ ਨਹੀਂ, ਆਪਾਂ ਉੱਥੇ ਕਿੱਥੇ ਤੱਕ ਕੀਤਾ ਸੀਗਾ? ਸਹਿਜਪ੍ਰੀਤ, ਸਾਹਿਬਜੋਤ ਤੱਕ। ਨਾ, ਨਾ, ਇੱਕ ਮਿੰਟ, ਇਹ ਏਦਾਂ ਉਲਟ ਪੁਲਟ।
ਅੰਡਰ 19 ਦੀਆਂ
ਮਨਿੰਦਰ ਹੈਗਾ ਸੀ।
ਸਾਡੇ ਕੋਲ ਦੋ ਤਿੰਨ ਬੱਚੀਆਂ ਨੇ, ਉਹਨਾਂ ਨੇ ਬੱਸ ਫੜਨੀ ਆ, ਮਾਨਸੇ ਤੋਂ ਆਈਆਂ ਨੇ, ਉਹਨਾਂ ਦੀ ਆਪਾਂ ਇੱਕ ਸ਼ਿਫਟ ਪਹਿਲਾਂ ਕਰਾ ਦਈਏ।
ਸਹਿਜਪ੍ਰੀਤ।
ਤਿੰਨ ਚਾਰ ਕੁ ਬੱਚੀਆਂ ਵਾਰਮ ਅਪ ਹੋ ਕੇ ਆ ਜਾਓ ਅੰਡਰ 19 ਦੀਆਂ, ਤੇ ਨਾਲ ਮਾਨਸੇ ਵਾਲੀਆਂ ਦੋ ਬੱਚੀਆਂ ਆ ਗਈਆਂ।
ਹਰਜੋਤ, ਹਰਜੋਤ।
ਚਾਰ ਤੋਂ ਪੰਜ ਬੱਚੀਆਂ ਅੰਡਰ 19 ਜਿਹੜੀਆਂ ਪਹਿਲੀ ਸ਼ਿਫਟ ਤੇ ਭੱਜਣ ਦੀਆਂ ਇੱਛਾਵਾਨ ਨੇ, ਆ ਜਾਓ।
ਸਹਿਜਦੀਪ, ਰਾਜਵੀਰ, ਆ ਜਾ। ਜਸਕੀਰਤ, ਆ ਜਾ। ਜਗਦੀਪ, ਆ ਜਾ। ਮਨਿੰਦਰ। ਹਾਂ, ਮਨਿੰਦਰ, ਬਸ ਲੱਗੇ ਨਾਲ ਹੀ। ਮਨਿੰਦਰ, ਹਾਂ, ਆ ਜਾ। ਅਰਸ਼ਦੀਪ, ਤੂੰ ਸੀਗਾ, ਤੁਹਾਡਾ ਕੀ ਆ? ਹੈਂ? ਹਾਂ, ਸਾਹਿਬਦੀਪ ਆ ਜਾ। ਅਰਸ਼ਦੀਪ ਕਿਹੜਾ? ਅਰਸ਼ਦੀਪ, ਤੂੰ ਪਰੇ ਹੋ, ਉਹਦੀ ਜਗ੍ਹਾ ਉਹ। ਅੱਛਾ।
ਨਹੀਂ, ਮੈਂ ਤਾਂ ਮਨਰਾਜ ਸੀਗਾ ਤੇ ਤੂੰ ਹੈ ਨਹੀਂਗਾ। ਤੇਰਾ ਕੀ ਨਾਂ ਸੀਗਾ? ਅਰਸ਼ਦੀਪ। ਤੇਰੀ ਜਗ੍ਹਾ ਸਹਿਜਦੀਪ ਆ ਗਿਆ। ਹਾਂ, ਤੇਰੀ ਜਗ੍ਹਾ ਇਹ ਆ ਗਿਆ। ਤੇਰਾ ਫਾਈਨਲ 'ਚ ਚੱਕਰ ਪਿਆ ਸੀ ਕੋਈ ਇਹਨਾਂ ਦੋਨਾਂ ਦਾ? ਇਹ ਆ ਗਿਆ, ਤੂੰ ਰਹਿ। ਤੇਰਾ ਪੈਰ ਹਵਾ 'ਚ ਇਹਦਾ। ਠੀਕ ਹੈ ਜੀ। ਲਓ ਜੀ, ਲਓ ਜੀ, ਲਓ।
ਰੈਡੀ ਆ ਜੀ ਕੰਮ?
ਰਵੀ ਸਰ, ਪਹਿਲੇ ਤਿੰਨ ਤਿੰਨ ਲਏ ਨਾ ਜੀ? ਰਵੀ ਸਰ, ਮਨਦੀਪ ਵੀਰੇ।
ਹਾਂਜੀ।
ਤਿੰਨ ਤਿੰਨ ਲਏ ਨਾ?
ਰਵੀ ਸਰ, ਪੱਤਾ ਲਾਈਨ ਖਾਲੀ ਕਰ ਦਿਓ ਜੀ, ਮੁੰਡੇ ਨੇ ਭੱਜਣਾ ਹੁਣ।
ਤਿੰਨ, ਤਿੰਨ, ਹਾਂਜੀ।
ਹਾਂ ਬਾਪੂ ਜੀ, ਐਚਓ ਵੀ ਤਿੰਨ ਲਓ ਤੇ ਫਾਈਨਲ ਇਹਨਾਂ ਦਾ।
ਆ ਬਾਪੂ ਜੀ, ਆ ਸਾਰੀ ਲਾਈਨ 'ਚ ਵੀਰੇ ਮੁੰਡੇ ਨੇ ਭੱਜਣਾ, ਹਰਵਾ ਨਾ ਦਿਓ ਕਿਸੇ ਦਾ ਬੱਚਾ ਯਾਰ, ਬੜੀ ਦੂਰੋਂ ਆਏ ਨੇ।
ਲਓ, ਚੁੱਪ ਰਹੋ।
ਸੈਮੀ ਆ ਜੀ।
ਹਾਂ, ਨਹੀਂ, ਨਹੀਂ, ਹਾਂਜੀ, ਹਾਂਜੀ। ਨਾ, ਨਾ।
ਉੱਡ ਜਾ, ਸ਼ਾਬਾਸ਼।
ਪਿੰਕੇ ਵੀਰੇ, 19 ਗਰਲਜ਼।
ਖਿੱਚ ਕੇ, ਖਿੱਚ ਕੇ। ਸ਼ਾਬਾਸ਼, ਸ਼ਾਬਾਸ਼, ਬਹੁਤ ਸੋਹਣਾ।
ਅੰਡਰ 19 ਗਰਲਜ਼।
ਬੱਲੇ, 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 ਉਹ ਆ ਗਿਆ ਮੁੰਡਾ ਫਸਟ।
ਇੱਕੇ ਸ਼ਿਫਟ ਹੋਣੀ ਆ।
ਜਿਨ੍ਹਾਂ ਦੀ ਬੱਸ ਜਾਣੀ ਆ।
ਇੱਕੇ ਸ਼ਿਫਟ ਹੋਣੀ ਆ, ਮਾਨਸੇ ਦੀਆਂ ਬੱਚੀਆਂ ਨੇ।
ਆ ਜਾਓ, ਆ ਜਾਓ।
ਤਿੰਨ ਚਾਰ ਬੱਚੀਆਂ ਉਹਨਾਂ ਨਾਲ ਹੋਰ ਅੰਡਰ 19 ਦੇ ਆ ਜਾਣੀਆਂ, ਚਾਹਵਾਨ ਨੇ।
ਅੰਡਰ 19 ਗਰਲਜ਼।
ਹਾਂ, ਹਾਂ ਪੁੱਤ, ਚਲੋ ਅੰਡਰ 19 ਚ ਚਲੋ, ਲਿਆਓ, ਲਿਆਓ। ਅੱਛਾ, 14 ਨਾਲ ਨੇ।
ਹਾਂਜੀ ਵੀਰਾ ਜੀ।
ਹਾਂ, ਅੰਡਰ 19 ਗਰਲਜ਼।
ਨਹੀਂ, ਨਹੀਂ, ਉਹ ਨੂਰ ਨੂੰ ਲੈ ਕੇ।
ਸ਼ਾਬਾਸ਼, ਸ਼ਾਬਾਸ਼। ਅੰਡਰ 19 ਗਰਲਜ਼ ਨੇ, ਨਾਮ ਜ਼ਰੂਰ ਲਿਖ ਲਿਓ ਸੱਜਣੋ।
ਨਹੀਂ, ਨਹੀਂ, ਉਹ ਲੈ ਜਾ ਕਰੋ।
ਲਓ, ਟਰੈਕ ਖਾਲੀ ਕਰ ਦਿਓ ਜੀ। ਬੱਚੀਆਂ ਵੱਡੀਆਂ ਆ, ਸੱਟ ਨਾ ਲੱਗੇ ਕਿਸੇ ਦੇ ਵੀ। ਵੀਰ ਚਾਹਲ ਸਾਹਿਬ, ਕਿਰਪਾ ਕਰਿਓ ਮਾੜਾ ਜਿਹਾ। ਹਾਂ।
ਜਵਾਕ ਨਹੀਂ।
ਕਈ ਬਾਈ ਮਾੜੇ ਜਿਹੇ ਮਗਰ ਮਗਰ ਖੜ੍ਹੇ ਆ, ਪਰ ਉਹਨਾਂ ਦੇ ਢਿੱਡ ਜਿਹੜੇ ਉਹ ਟਰੈਕ 'ਚ ਆ। ਮੇਰਾ ਭਰਾ, ਆਪਣੇ ਆਪਣੇ ਸਾਹ ਖਿੱਚ ਲਓ। ਹਾਂ।
ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼, ਸ਼ਾਬਾਸ਼। ਬਹੁਤ ਸੋਹਣਾ, ਬਹੁਤ ਸੋਹਣਾ, ਵੈਲ ਡਨ, ਸ਼ਾਬਾਸ਼। Very good.
ਪਹਿਲੀਆਂ ਤਿੰਨ, ਪਹਿਲੀਆਂ ਤਿੰਨ।
ਕੰਗ ਬਾਈ, ਅੰਡਰ 19 ਸੀ ਇਹ?
ਹਾਂਜੀ, ਹਾਂਜੀ, ਹਾਂਜੀ।
1, 2, 3 ਕਿ 1, 2?
ਤਿੰਨ, ਤਿੰਨ, ਫਸਟ 3 ਆ। ਅੰਡਰ 19 ਦੀ ਲਾਸਟ ਹੀਟ ਆ, ਜੇਕਰ ਕੋਈ ਬੱਚੀ ਰਹਿ ਗਈ, ਬਾਅਦ ਚ ਇਤਰਾਜ਼ ਨਾ ਕਰੇ।
ਅੰਡਰ 19 ਲਾਸਟ ਹੀਟ। ਲਓ ਲਓ ਲਓ, ਜੇਠ ਸਰ, ਜੇਠ ਸਰ, ਸਰ ਜੀ ਚਲਾਓ ਪਟਾਕਾ।
ਮਾਨਸੇ ਵਾਲੀਆਂ ਬੱਚੀਆਂ ਨੂੰ ਮੈਂ ਨੰਬਰ ਦਿੱਤਾ ਸੀ ਇੱਕ, ਉਹਦੇ ਤੇ ਮੈਸੇਜ ਜ਼ਰੂਰ ਛੱਡ ਦੇਣ ਜਾਣ ਲੱਗੀਆਂ। ਠੀਕ ਆ ਪੁੱਤ, ਹੱਥ ਖੜਾ ਕਰਿਓ ਮਾਨਸਾ। ਠੀਕ ਆ, ਤੁਹਾਡੇ ਕੋਲ ਨੰਬਰ ਹੈ ਇੱਕ।
ਆ ਜਾਓ, ਆ ਜਾਓ। ਅੰਡਰ 19 ਲਾਸਟ ਹੀਟ।
ਉਹਦੇ ਉੱਤੇ ਮੈਸੇਜ ਛੱਡ ਦਿਓ।
ਰੁਕ ਜਾਓ ਇੱਕ ਮਿੰਟ, ਰੁਕ ਜਾਓ ਸਰ ਜੀ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਓ ਪੁੱਤ ਰੁਕ ਜਾਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਕੋਈ ਨਾ, ਕੋਈ ਨਾ।
ਇਹ ਅੰਡਰ 19 ਹੈ। ਚਲੋ ਵਧੀਆ ਹੋ ਗਿਆ।
ਆਪਾਂ ਪਹਿਲਾਂ ਬਾਜਾਂ ਮਾਰੀਆਂ ਨੇ, ਹੁਣ ਤਿੰਨ ਚਾਰ ਮਗਰ ਰਹਿ ਗਈਆਂ ਯਾਰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਜਾਓ ਪੁੱਤ।
ਸ਼ਾਬਾਸ਼ ਪੁੱਤ, ਸ਼ਾਬਾਸ਼।
ਕੋਈ ਨਹੀਂ, ਕੋਈ ਨਹੀਂ। ਸਰ ਜੀ, ਆ ਲਾਈਨ ਖਾਲੀ ਕਰ ਦਿਓ। ਕੋਚ ਸਾਹਿਬ ਕਰਵਾਓ, ਤੁਸੀਂ ਆਪ ਹੋਵੋ। ਕੋਚ ਸਾਹਿਬ ਕਰਵਾਓ। ਬਲਕਾਰ ਕਿੱਥੇ? ਬਲਕਾਰ ਕੋਚ ਲੈ ਲਓ ਸਰ ਨੂੰ। ਸਰ ਜੀ ਕਰਵਾਓ।
ਤੇਰਾ ਮਸਲ ਤਾਂ ਨਹੀਂ ਪੁੱਲ ਹੋ ਗਿਆ? ਠੀਕ ਹੈ, ਉਹਨੂੰ ਇੱਕਦਮ ਰੁਕਣਾ ਪੈ ਗਿਆ। ਬਾਪੂ ਇੱਕ ਮਿੰਟ ਖੜ ਜਾ, ਹੁਣ ਕੰਮ ਬਹੁਤ ਅੜਿਆ ਹੋਇਆ। ਬਸ ਬਸ, 17 ਕੁੜੀਆਂ ਦੀ ਵੀ ਰੈਡੀ ਆ ਜੀ ਕੰਮ।
ਹਾਂਜੀ ਹਾਂਜੀ। ਆ ਸਰ ਜੀ ਟਰੈਕ ਦੇਖਿਓ ਜੀ। ਵੀਰੇ ਫੁੱਲ ਟਰੈਕ ਦੇ ਵਿੱਚ ਬੱਚੇ ਆ ਰਹੇ ਆ, ਕਿਰਪਾ ਕਰਕੇ।
ਹੈਲੋ ਨਵੀ ਬਾਈ, ਨਵੀ, ਨਵੀ ਬਾਈ ਆ ਜਾਓ, ਆ ਗਏ, ਮਾੜਾ ਚੈੱਕ ਕਰਾਉਣਾ ਜਿਹੜਾ ਕੋਈ ਪ੍ਰੂਫ।
ਹਾਂ ਇੱਕ ਮਿੰਟ, ਇਹ ਚਲੋ।
ਸ਼ਾਬਾਸ਼ ਪੁੱਤ, ਸ਼ਾਬਾਸ਼।
ਪਹਿਲੀਆਂ ਪਹਿਲੀਆਂ ਤਿੰਨ ਬੱਚੀਆਂ।
ਵੈਰੀ ਗੁੱਡ। ਸ਼ਾਬਾਸ਼ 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 ਸ਼ਾਬਾਸ਼।
ਫਸਟ 3।
ਜਾਇਓ ਮਾੜਾ ਜਿਹਾ।
ਜੇਠ ਸਰ, ਅੰਡਰ 17 ਕੁੜੀਆਂ ਦਾ ਫਾਈਨਲ ਦਾ ਕੀ ਸੀਨ ਆ? ਉਹਨਾਂ ਨੇ ਚਲੋ ਉਹਨਾਂ ਨੂੰ ਫ੍ਰੀ ਕਰੋ, ਉਹਨਾਂ ਨੂੰ ਫ੍ਰੀ ਕਰੋ, ਕਿਉਂਕਿ ਕੁੜੀਆਂ ਟਾਈਮ ਨਾਲ ਆਪਣੇ ਘਰ ਜਾਣ।
ਨਾ ਨਾ, ਹਲੇ ਰੁਕ ਜਾਓ, ਹਲੇ ਇਸ ਤੋਂ ਬਾਅਦ। ਹਾਂ, ਅੰਡਰ 17 ਤੇ 19 ਲੜਕੀਆਂ ਨਾਲੋਂ ਨਾਲ ਹੀ ਭੇਜ ਦਿਓ। ਆਪਾਂ ਸਾਰਾ ਪਹਿਲਾਂ ਸਟਾਰਟਿੰਗ ਪੁਆਇੰਟ ਤੇ ਆ ਜਾਓ। ਉਹ ਵੀ ਫਾਈਨਲ
ਗਰਲਸ ਰਹਿ ਗਏ ਬੱਚੇ।
ਇਹ ਤੁਸੀਂ ਦੇਖਣ ਵਾਲੇ ਭੇਜਣੀ ਆ ਰਵੀ ਸਰ ਨੇ ਲਿਸਟ।
ਓਕੇ।
ਦੋ ਹੀ ਸੀ। ਅੱਠ ਤੁਸੀਂ ਤਾਂ ਬਾਅਦ ਚ ਆਈਆਂ।
ਇੱਕ ਸੈਕਿੰਡ। ਨਾ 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 ਪੁੱਤ, ਸ਼ਾਬਾਸ਼।
ਰਵੀ ਸਰ ਭੇਜਿਓ ਜੀ ਫੋਟੋ।
ਫਾਈਨਲ ਆ ਹੁਣ।
ਅੰਡਰ 17 ਫਾਈਨਲ ਕੁੜੀਆਂ ਦੀ ਜਿਹੜੀ ਹੈਗੀ ਆ ਲਿਸਟ ਭੇਜੋ।
ਅੰਡਰ 19 ਥਰਡ ਕੁੜੀ ਰੱਖਣੀ ਆ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਇਹ ਫਾਈਨਲ ਹੋਣਾ ਹੁਣ ਪਹਿਲੀਆਂ ਤਿੰਨ ਦਾ।
ਕੰਗ ਬਾਈ, ਮੈਨੂੰ ਪਹਿਲਾਂ ਪਲੀਜ਼ ਬੋਲ ਦਿਆ ਕਰੋ ਜੀ ਕਿਹੜੀ ਹੀਟ ਹੈ।
ਇਹ 17 ਸਰ ਜੀ।
17।
17 ਦੀ ਲਿਸਟ ਭੇਜ ਦਿਓ, ਅੰਡਰ 17 ਫਾਈਨਲ।
ਫਾਈਨਲ ਕਰਾਉਣਾ ਹੈ?
ਹਾਂਜੀ ਫਾਈਨਲ।
ਇਹ
ਤੁਹਾਡੇ ਕੋਲ 9 ਬੱਚੀਆਂ ਦੀ ਲਿਸਟ ਹੋਣੀ ਹੈ ਜੀ, 9 ਦੀ।
8 8 ਦੂਣੀ 16 ਬੱਚਿਆਂ ਦੀ ਲਿਸਟ ਹੈ।
ਨਹੀਂ, ਤੁਸੀਂ ਪਹਿਲੀਆਂ ਦੋ ਦੋ ਲਈਆਂ ਸੀ?
ਹਾਂਜੀ, ਪਹਿਲੀਆਂ ਦੋ ਦੋ।
ਕੋਈ ਨਹੀਂ, ਆਪਾਂ ਅੱਠਾਂ ਦਾ ਕਰਾਣਾ, ਤੁਸੀਂ ਫੋਟੋ ਭੇਜੋ।
ਠੀਕ ਹੈ ਜੀ।
ਹੀਟਾਂ ਤਾਂ ਤਿੰਨ ਸੀ।
ਹੀਟਾਂ ਨੇ।
ਹੀਟਾਂ ਨੇ ਜੀ ਅੱਠ। 16 ਬੱਚੀਆਂ ਲਈਆਂ ਅੰਡਰ 7 ਗਰਲਜ਼।
ਕੁੜੀਆਂ ਇਹ।
ਹਰਮਨ ਕਿੱਥੇ ਆ? ਹਰਮਨ ਮੇਰੇ ਕੋਲ ਆ ਜੀ।
ਨਿਸ਼ਾ ਬੇਗਮ।
ਬਹੁਤ ਵਧੀਆ ਰੇਸਾਂ ਦਿਖਾਉਣੀਆਂ ਨੇ ਤੁਹਾਨੂੰ ਦੋ। ਇੱਕ ਚੱਲਿਓ।
ਆ ਜਾ ਪੁੱਤ ਇੱਥੇ ਆ ਜਾ। ਇਹ ਸਿਰਫ ਆਪਾਂ ਪਹਿਲਾ ਪਹਿਲਾ ਲੈਣ ਲੱਗੇ ਬੱਚੇ ਦਾ।
ਠੀਕ ਹੈ ਬਾਈ, ਠੀਕ ਹੈ ਜੀ।
ਰਜਨੀ, ਨਿਸ਼ਾ, ਸਹਿਨੂਰ ਬਾਜਵਾ ਬਾਬਾ।
ਸਹਿਨੂਰ ਬਾਬਾ।
ਆ ਜਾ। ਹਾਂ, ਰਮਨਦੀਪ, ਆ ਜਾ। ਕਸ਼ਿਸ਼।
ਰਮਨਦੀਪ।
ਕਸ਼ਿਸ਼। ਕੋਈ ਨਾ ਪੁੱਤ, ਇੱਥੇ ਆ। ਕੋਈ ਨਹੀਂ। ਕਸ਼ਿਸ਼ ਆ ਗਏ। ਹਾਂ।
ਰਮਨਦੀਪ ਕੌਰ।
ਤਸਨੀਮ।
ਕਸ਼ਿਸ਼।
ਹਾਂਜੀ।
ਤਸਨੀਮ ਹੈ ਗੰਗ ਬਾਈ।
ਹਾਂਜੀ, ਹਾਂਜੀ ਸਰ ਜੀ।
ਰਸ਼ਮਨਜੋਤ।
ਜਸ਼ਨਪ੍ਰੀਤ।
ਖਿੱਚ ਕੇ ਰੱਖੋ, ਤੁਸੀਂ ਤਾਂ ਜਮੇ ਹੀ ਸੱਟ ਲਿਆ, ਇਹਦਾ ਪੈਰਾਂ 'ਚ ਵੱਜੂ।
3, 4, 5, ਅੱਠ ਬੱਚੇ। 1, 2, 3, 4, 5, 6, 7, 8। ਹਰਮਨ, ਬੱਚੇ।
Hello, hello, hello.
ਆਧਾਰ ਕਾਰਡ ਸਰ ਜੀ ਇਹਦਾ ਕਰਾਤਾ। ਕੀ ਨਾਮ ਹੈ ਬੇਟਾ ਤੁਹਾਡਾ? ਹਾਂ, ਰਵੀ ਸਰ, ਸਹਿਨੂਰ ਬਾਬਾ ਦਾ ਆਧਾਰ। ਅੱਛਾ ਜੀ, ਠੀਕ ਹੈ ਜੀ। ਸਹਿਨੂਰ ਬਾਬਾ ਦਾ ਆਧਾਰ ਕਾਰਡ ਹੋ ਗਿਆ ਜੀ ਚੈੱਕ?
ਲਓ ਜੀ।
ਰਵੀ ਸਰ।
ਫਾਈਨਲ ਹੈ।
ਤੁਸੀਂ ਕਰੋ ਜੀ ਚੈੱਕ, ਇੱਧਰ ਨਹੀਂ ਹੋਇਆ।
ਉਹ ਹਾਂ।
ਨਹੀਂ ਤਾਂ ਫਿਰ ਅਮਨਜੋਤ ਭੱਜੂਗੀ ਸਹਿਨੂਰ ਤੋਂ ਥਾਂ ਤੇ।
ਹਾਂਜੀ, ਹਾਂਜੀ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਲਓ ਵੀ ਮਿੱਤਰੋ, ਟਰੈਕ ਵਿਹਲਾ ਕਰ ਦਿਓ, ਬਾਹਰ ਹੋ ਜਾਓ ਸਾਰੇ। ਹੈਂ ਜੀ, ਸਾਈਕਲ ਦਾ ਕੋਈ ਨਾ, ਬਾਅਦ ਚ ਲਿਆਵਾਂਗੇ ਹੁਣ ਇਹਨਾਂ ਨੂੰ। ਵੀਰੇ, ਕੋਈ ਵੀ ਸੱਜਣ ਮਿੱਤਰ ਬੋਲਿਓ ਨਾ, ਗੌਰ ਨਾਲ ਸੁਣੋ। ਤਿੰਨ ਬੱਚੀਆਂ ਇਹਦੇ ਚ ਪੂਰੀਆਂ ਟੌਪ ਕਲਾਸ ਨੇ, ਮਤਲਬ ਵਨ ਆਫ the best ਨੇ ਆਪਣੇ ਆਪਣੇ ਇਵੈਂਟਸ ਦੇ ਵਿੱਚ। ਆਪਾਂ ਕਿਸਮਤ ਵਾਲੇ ਆ, ਵਧੀਆ, ਤੁਹਾਡਾ ਪਿੰਡ ਵੀ ਭਾਗਾਂ ਵਾਲਾ ਕਿ ਬੱਚੀਆਂ ਇੱਥੇ ਆਈਆਂ ਨੇ। ਮਤਲਬ ਲੱਖਾਂ ਰੁਪਏ ਖਰਚ ਕੇ ਵੀ ਤੁਹਾਨੂੰ ਇਹੋ ਜਿਹਾ ਕੰਪੀਟੀਸ਼ਨ ਦੇਖਣ ਨੂੰ ਨਹੀਂ ਮਿਲਣਾ। ਇੱਕ ਮਿੰਟ ਸਰ ਜੀ, ਸਾਰੇ ਚੁੱਪ ਕਰ ਜਾਓ ਜਦੋਂ ਰੇਸ ਲੱਗੀ।
ਸਰ, 70 ਤੇ ਲੱਗੀ ਹੋਈ ਆ। ਮੈਂ ਕਹਿੰਦਾ ਥੋੜ੍ਹਾ ਜਿਹਾ ਵਧਾਓ ਯਾਰ, ਬੱਚਿਆਂ ਨੂੰ ਪਤਾ। ਚੱਕੋ ਸਰ ਜੀ ਕੈਮਰੇ।
ਕਰ ਦਿਓ ਜੀ ਟਰੈਕ ਕਲੀਅਰ।
ਲਓ, ਲਓ।
ਕਰ ਦਿਓ ਜੀ ਟਰੈਕ ਕਲੀਅਰ।
ਹਰਮਨ, ਉਰੇ ਆ ਭੱਜ ਕੇ। ਹਰਮਨ, ਹਰਮਨ, ਹਰਮਨ।
ਟਰੈਕ ਤੋਂ ਬਾਹਰ ਰਹੋ ਜੀ, ਟਰੈਕ ਤੋਂ ਬਾਹਰ।
ਬਸ ਉਰੇ ਰੱਖੋ। ਕਿੰਨਾ, 80-85 ਮੀਟਰ ਹੋ ਗਿਆ।
ਆ ਸਾਰੇ ਭਰਾ ਬਣ ਕੇ ਟਰੈਕ ਕਲੀਅਰ ਕਰ ਦਿਓ ਇੱਧਰੋਂ। ਸਾਰੇ ਸਾਈਡ ਤੇ, ਕੋਈ ਵਿੱਚ ਵੱਜੇ, ਕੋਈ ਤੁਹਾਡੇ ਸੱਟ ਵੱਜੂ ਜਾਂ ਕਿਸੇ ਬੱਚੀ ਦੇ ਸੱਟ ਵੱਜੂਗੀ। ਪਲੀਜ਼ ਸਾਈਡ ਤੇ ਹੋ ਜਾਓ।
ਇਹ ਟਰੈਕ ਦੀ ਗੱਲ ਕਰ ਰਿਹਾ ਮੈਂ।
ਹਾਂਜੀ, ਲਓ ਜੀ, ਟਰੈਕ ਕਲੀਅਰ ਕਰੋ ਜੀ, ਆ ਗਈ ਰੇਸ ਇੱਧਰ। ਲਓ, ਲਓ, ਪ੍ਰਧਾਨ ਜੀ, ਪ੍ਰਧਾਨ ਜੀ, ਧਿਆਨ ਦਿਓ ਜੀ, ਲੇਟ ਹੋ ਰਿਹਾ ਬਹੁਤ। ਚਲੋ, ਚਲੋ ਵੀਰੇ, ਚਲੋ ਪਟਾਕਾ। ਲਓ ਸਰ ਜੀ, ਆ ਗਈ ਰੇਸ ਹਰਮਨ।
ਬਾਈ, ਹਲੇ ਢੋਲ ਨਾ ਵਜਾਓ।
ਹਾਂਜੀ, ਪੈਂਕੇ ਵੀਰੇ ਦੇਖਿਓ।
ਢੋਲ ਨਾ ਵਜਾਇਓ ਹਲੇ, ਇੱਕ ਮਿੰਟ।
ਬਾਈ, ਸਾਈਡ ਤੇ ਹੋ ਜਾਓ ਜੀ, ਇੱਧਰੋਂ ਰੇਸ ਆ ਗਈ।
ਇੱਕ ਮਿੰਟ ਜੀ। ਲਓ ਜੀ, ਸ਼ਾਂਤੀ ਬਣਾ ਲਿਓ ਫਿਰ। ਜਿਹੜੀ ਬੱਚੀ ਤੁਹਾਡੇ ਵਿੱਚੋਂ ਜਿੱਤੂ, ਉਹਨੂੰ 1 ਨੰਬਰ ਮੈਚ ਦੇ ਵਿੱਚ। ਬਾਈ, ਸਾਰੇ ਜਣੇ ਪਿੱਛੇ ਹਟ ਜਾਓ।
ਤਾੜੀਆਂ ਮਾਰ ਦਿਓ ਸਾਰੇ, ਤਾੜੀਆਂ।
ਕੋਈ ਵੀ ਸੱਜਣ ਮਿੱਤਰ ਬੋਲੇ ਨਾ, ਵਿੱਚ ਵੱਜਣਾ। ਸ਼ਾਬਾਸ਼ ਬਾਈ, ਤਾੜੀ ਸੁੱਟੋ ਮਾੜੀ ਜਿਹੀ। ਸ਼ਾਬਾਸ਼।
ਬੱਲੇ, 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 ਬੱਲੇ। ਖਿੱਚ ਕੇ, ਖਿੱਚ ਕੇ ਪੁੱਤ, ਖਿੱਚ ਕੇ।
ਲਓ ਜੀ, ਬਾਵਾ। ਜਸਨੂਰ ਬਾਵਾ, ਜਸਨੂਰ ਬਾਵਾ। ਹਾਂ, ਇਹ ਬੱਚੀ ਲਓ ਜੀ, ਲਓ।
ਬੱਲੇ, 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 ਤਾੜੀ ਸੁੱਟੋ ਮਾੜੀ
ਤਾੜੀਆਂ ਮਾਰ ਦਿਓ। ਅੰਡਰ 19 ਲੜਕੀਆਂ, ਉਹਨਾਂ ਦਾ ਫਾਈਨਲ ਆ, ਉਸ ਤੋਂ ਬਾਅਦ ਮੁੰਡਿਆਂ ਦਾ ਆਪਾਂ ਕਰਾਉਣਾ।
ਦੂਜਾ ਤੀਜਾ ਨੰਬਰ ਕੋਈ ਨਹੀਂ, ਪਹਿਲਾ ਪਹਿਲਾ ਹੀ ਆ।
ਦੂਜਾ ਨਹੀਂ ਹੈਗਾ ਨਾਲ ਦਾ।
ਉਹਦਾ ਨਾਮ ਨਹੀਂ ਦੱਸਿਆ।
ਉਹ ਤਾਂ ਉੱਧਰ ਫੜਨਗੇ ਨਾ।
ਉਹ ਭੱਜਣਾ ਢੰਗ ਤੇ ਸਿੱਧਾ ਗੁੜੀਆ ਨੂੰ।
ਛੋਟੀ ਗੁੜੀਆ ਹੀ ਆ ਮੂਹਰੇ।
ਨਾ, ਨਾ, ਵੈਸੇ। ਮੈਂ ਕਿਹਾ ਢੰਗ ਬਹੁਤ ਹੀ ਸਿੱਧਾ ਭੱਜਣ ਦਾ। ਹਾਂ। ਟਰੈਕ 'ਤੇ ਭੱਜਣ ਦਾ ਤੇ ਸਿੱਧਾ ਭੱਜਣ ਦਾ ਫਰਕ ਆ। ਸਿੱਧਾ ਭੱਜਣਾ ਬੱਚਾ ਜਿੱਤਦਾ।
ਹਾਂ, ਅੰਡਰ 19 ਗਰਲਜ਼ ਦੀ ਲਿਸਟ ਭੇਜੋ ਰਵੀ ਸਰ ਜਲਦੀ। ਰਵੀ ਸਰ, ਜਲਦੀ ਲਿਸਟ ਭੇਜ ਦਿਓ।
ਇੱਕ ਮਿੰਟ ਬਾਈ, ਇੱਕ ਮਿੰਟ ਗੰਗ ਬਾਈ।
ਇੱਕ ਮਿੰਟ ਨਹੀਂ ਬਾਈ, ਲੋਕੀ ਕਹਿ ਰਹੇ ਤੁਸੀਂ 2 ਘੰਟੇ ਹੋ ਗਏ ਖੜੇ ਹੀ ਆ, ਕੁਛ ਨਹੀਂ।
ਬਾਈ, ਆਪ ਦਾ ਕਲੀਅਰ ਕਰ ਲੈਣ ਦਿਓ ਇੱਕ ਮਿੰਟ।
ਵੀਰੇ, ਇੱਕ ਮਿੰਟ।
ਹਾਂ, ਆ ਜਾਓ ਬਾਈ। ਹਰਮਨ ਕਿੱਥੇ ਆ? ਹਰਮਨ ਤੇ ਬੱਚੇ ਉੱਤੇ। ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਦੂਜੀ ਆਪਣੀ ਕਸ਼ਿਸ਼ ਵੀ ਆ ਜਾਵੇ ਜੀ। ਸ਼ਾਬਾਸ਼ ਪੁੱਤਰ, ਬਹੁਤ ਜ਼ਬਰਦਸਤ ਤੁਹਾਡੀ ਸਪ੍ਰਿੰਟ ਸੀ। ਥਰਡ ਤੇ ਜਿਹੜੀ ਬੱਚੀ ਆਈ, ਉਹ ਵੀ ਆ ਜਾਵੇ, ਆ ਜਾਓ।
ਅੰਡਰ 19 ਗਰਲਜ਼ ਫਾਈਨਲ, 19 ਸਾਲ ਦੀਆਂ ਲੜਕੀਆਂ ਫਾਈਨਲ, ਜਲਦੀ ਆ ਜਾਓ ਗਰਾਊਂਡ।
ਸਾਈਕਲ ਲੈ ਆਇਓ। ਆਹ ਜੇ ਟਰੋਫੀ ਹੈਗੀ ਆ ਤਾਂ ਉਹ ਵੀ ਲੈ ਆਇਓ। ਲਓ ਕਮਾਲ। ਇਹ ਜਿਹੜਾ ਇਨਾਮ ਹੈ ਜੇ ਸਰ, ਫੋਨ ਛੱਡ ਕੇ ਇਨਾਮ ਲੈ ਕੇ ਆਓ ਬੱਚਿਆਂ ਦਾ। ਕਿਆ ਬਾਤ, ਕਿਆ ਬਾਤ।
ਤੇ ਟਰੈਕ ਸ਼ੁਰੂ ਸ਼ੁਰੂ ਹੋਏ ਪਾਸੇ ਸਕੂਟਰੀ ਆ।
ਆ ਜਾ ਵੀ ਸ਼ੇਰਾ। ਲਓ ਜੀ ਸਰ ਜੀ, ਇੱਧਰ ਦੇਖੋ। ਹਰਮਨ ਜੀ, ਅੱਖਾਂ 'ਚ ਅੱਖਾਂ ਪਾਓ ਮਾੜਾ ਜਿਹਾ। ਢੋਲ ਵੱਲ ਨੂੰ ਦੇਖੀ ਜਾਂਦਾ।
ਅੰਡਰ 17 ਗਰਲਸ ਸੈਕੰਡ ਥਰਡ ਹੈ ਵੀ। ਅੰਡਰ 17 ਸੈਕੰਡ ਥਰਡ ਕਸ਼ਿਸ਼ ਤੇ ਤਸਨੀਮ, ਉਹ ਵੀ ਆ ਜਾਓ ਪੁੱਤਰ ਅੱਗੇ।
ਕੋਈ ਨਾ, ਇੱਧਰ ਆ ਗਈਆਂ ਤਾਂ। ਓਕੇ, ਠੀਕ ਆ ਜੀ। ਬਾਬਾ ਬੱਚੀ ਦਾ ਨਾਮ ਆ। ਅੰਡਰ 17 ਦੇ ਵਿੱਚ ਜਿਹੜੀ ਬੱਚੀ ਜਿੱਤੀ ਆ, ਉਹਦਾ ਨਾਮ ਆ ਬਾਵਾ। ਸੋ ਪਿੰਡ ਕਿਹੜਾ ਬੱਚੀ ਦਾ ਜੀ?
ਕੜਿਆਲੀ।
ਕੜਿਆਲਾ। ਆਪਣੀ ਟ੍ਰੇਨਿੰਗ ਸੈਂਟਰ ਕਿੱਥੇ ਆ?
ਉਹ ਆਪਾਂ ਤਾਂ ਹਰੇਕ ਵਾਰ ਬੋਲੀਦਾ, ਸੈਕੰਡ is optional. ਉਹਦਾ ਕਾਰਨ ਕੀ ਹੁੰਦਾ? ਸਾਡੇ ਕੋਲੋਂ ਪਹਿਲਾ ਬੱਚਾ ਕਈ ਵਾਰੀ ਗਲਤ ਆਧਾਰ ਕਾਰਡ ਵਾਲਾ ਆ ਜਾਂਦਾ, ਉਹਦੀ ਜਗ੍ਹਾ ਦੇ ਉੱਤੇ ਅਸੀਂ ਦੂਸਰੇ ਬੰਦੇ ਨੂੰ ਫਿਰ ਫਸਟ ਦੇ ਦਈਦਾ। ਆਹ ਮਸਲਾ ਜੀ, ਹੋਰ ਤਾਂ ਕੋਈ ਮਸਲਾ ਹੀ ਨਹੀਂ। ਉਹ ਪਰ ਜੀ, ਇਹ ਸਟੇਜ ਦੇ ਮੈਚ ਵੀ ਨਹੀਂ ਗੇ, ਇਹ ਸਟੇਜ ਦੇ ਮੈਚ ਵੀ ਨਹੀਂ ਗੇ ਜੀ, ਇਹ ਤਾਂ ਅਕਾਲ ਖੇਡ ਦੇ ਮੈਚ ਹੈ ਜੀ।
ਆਇਓ ਮਾੜਾ ਜਿਹਾ ਠੰਡਾ ਕਰਕੇ ਆਇਓ।
ਉਹ ਬਾਈ ਜੀ, ਇਹ ਹੈ ਹੀ ਨਹੀਂ, ਇਹ ਸਟੇਟ ਦੇ ਮੈਚ ਹੀ ਹੈ ਨਹੀਂ ਗੇ। ਸਟੇਟ ਦੇ ਵਿੱਚ ਸਕੂਟਰੀਆਂ ਵੀ ਨਹੀਂ ਮਿਲਦੀਆਂ, ਸਟੇਜ ਦੇ ਵਿੱਚ ਸਕੂਟਰੀਆਂ ਵੀ ਨਹੀਂ ਮਿਲਦੀਆਂ।
ਸਰ ਜੀ, ਇੱਕ ਸੈਕਿੰਡ ਬਸ, ਕੋਈ ਨਾ, ਕੋਈ ਨਾ। ਕੰਗ ਬਾਈ, ਓਕੇ, ਠੀਕ ਆ ਜੀ।
ਵਿੱਚ ਰੌਲਾ ਪਾਉਣ ਵਾਲਾ।
ਲਓ ਜੀ, ਬੱਚੀ ਦਾ ਨਾਮ ਆ ਬਾਵਾ। ਅੰਡਰ 17 ਦੇ ਵਿੱਚ ਇਹ ਜਿੱਤ ਚੁੱਕੀ ਆ, ਪਰ ਕੰਪੀਟੀਸ਼ਨ ਬਹੁਤ ਜ਼ਿਆਦਾ ਹਾਰਡ ਸੀ ਕਸ਼ਿਸ਼ ਦੇ ਨਾਲ। ਸੋ ਬੱਚੀ ਦਾ ਪਿੰਡ ਦੱਸੋ ਸਰ ਜੀ ਕਿਹੜਾ?
ਸਰ, ਖੜਿਆਲ ਸੰਗਰੂਰ।
ਖੜਿਆਲ ਸੰਗਰੂਰ। ਔਰ ਟ੍ਰੇਨਿੰਗ ਸੈਂਟਰ?
ਟ੍ਰੇਨਿੰਗ ਮਹਿਲਾ ਚੌਂਕ ਸਟੀਫਨ ਸਕੂਲ ਦੇ ਵਿੱਚ ਜੀ।
ਠੀਕ ਆ ਜੀ। ਔਰ ਇਹ ਬੱਚੀ ਹੁਣ ਨੈਸ਼ਨਲ ਵੀ ਖੇਡਣ ਚੱਲੀ ਆ। ਬਹੁਤ ਬਹੁਤ ਮੁਬਾਰਕਾਂ। ਮੈਂ ਸਾਰੀਆਂ ਪੰਜਾਬ ਦੀਆਂ ਬੱਚੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅੰਡਰ 17 ਦੇ ਵਿੱਚ ਕੋਈ ਵੀ ਬੱਚੀ ਜੇ ਦਮ ਰੱਖਦੀ ਆ, ਤਾਂ ਇਹ ਖੇਡਾਂ ਦੇ ਵਿੱਚ ਆ ਕੇ ਇਸ ਬੱਚੀ ਦੇ ਨਾਲ ਦੌੜ ਲਾਵੇ ਔਰ ਜਿੱਤੇ, ਔਰ ਅਸੀਂ ਉਹਨੂੰ ਇਨਾਮ ਦੇ ਵਿੱਚ ਐਕਟਿਵਾ ਸਕੂਟੀ ਦੇਵਾਂਗੇ। ਪਰ ਜਿਹੜੇ ਹਿਸਾਬ ਨਾਲ ਬਾਵਾ ਔਰ ਕਸ਼ਿਸ਼ ਬੱਚੀਆਂ ਨੇ ਦੌੜ ਲਾਈ ਆ, ਲੱਗਦਾ ਨਹੀਂ ਕਿ ਜਲਦੀ ਜਲਦੀ ਕੋਈ ਹੋਰ ਬੱਚੀ ਨੂੰ ਇਹ ਨੇੜੇ ਲੱਗਣ ਦੇਣਗੀਆਂ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਗੁਰਦਾਸਪੁਰ ਵਾਲੇ ਤੇਜ਼ ਹੁੰਦੇ ਨੇ। ਮੈਂ ਕਿਹਾ ਠੰਡਾ ਨਾ ਕਹਿੰਦਾ ਗੁਰਦਾਸਪੁਰ ਦਾ ਬਹੁਤ ਤੇਜ਼ ਭੱਜਦੇ ਆ। ਉਹਨਾਂ ਦਾ ਲੰਮੇ ਲੱਗਣਾ। ਗੁਰਦਾਸਪੁਰ ਦੇ ਨਹੀਂ ਲੜਦੇ। ਕਹਿੰਦਾ ਭੱਜਣ ਨੇ, ਮੈਂ ਕਿਹਾ ਗੁਰਦਾਸਪੁਰ ਦੇ ਬੱਚੇ ਬਹੁਤ ਤੇਜ਼ ਹੁੰਦੇ ਨੇ। ਇਹ ਤਾਂ ਖੜਿਆਲ ਦੀ ਆ, ਇਹ ਤਾਂ ਖੜਿਆਲ ਦੀ ਗੱਲ ਕਰਦਾ। ਭੱਜੇ ਨਾ, ਉਹ ਗਨੂਰਾ ਆ ਗਏ ਓਏ। ਇੱਧਰ ਦੀ ਆ ਜਾਓ। ਆਹ ਟਾਈਮ ਵੱਧ।
ਠੀਕ ਆ, 12 ਅਕਤੂਬਰ। ਉਹ ਆਪਾਂ ਉਹਤੇ ਅਸੀਂ ਕੁਝ ਹੋਰ ਕਰ, ਠੀਕ ਆ, ਉਹ ਡਨ ਹੋਈ ਆ। ਜੇ ਕੋਈ ਵੀ ਬੱਚੇ ਦਾ ਸਟੇਟ ਜਾਂ ਨੈਸ਼ਨਲ ਦਾ ਕੰਪੀਟੀਸ਼ਨ ਆਊ, ਉਹ ਦੋ ਸੰਡੇ ਅਸੀਂ ਹੋਲਡ ਕਰ ਦਾਂਗੇ, ਅਸੀਂ ਕੋਈ ਹੋਰ ਖੇਡ ਦਾ ਇਵੈਂਟ ਕਰਾ ਲਾਂਗੇ। ਠੀਕ ਆ ਪੁੱਤਰ? ਅੱਜ ਜਿਹੜੀ ਬੱਚੀ ਦਾ ਬਾਵਾ ਦਾ ਨਾਮ ਨੋਟ ਕਰ ਲਿਓ। ਇੱਕ ਜਿਹੜਾ ਪੁਆਇੰਟ ਇਹਨੂੰ ਮਿਲ ਗਿਆ, ਇਹਨੂੰ ਹੋਰ ਪੁਆਇੰਟ ਚਾਰ ਹੋਰ ਚਾਹੀਦੇ ਨੇ ਔਰ ਇਹ ਵਿਨਰ ਬਣ ਜਾਊ। ਕਸ਼ਿਸ਼, ਆ ਜਾਓ ਪੁੱਤਰ ਇੱਧਰ। ਆ ਜਾਓ ਪੁੱਤਰ, ਆ ਲੈ।
ਬਰਫ਼ ਜਮਾਉਂਦਾ, ਬਰਫ਼ ਜਮਾਉਂਦਾ।
ਸਾਡੇ ਨਾਲ ਬੱਚੀ ਕਸ਼ਿਸ਼ ਖੜੀ ਆ।
ਹਾਂ, ਸਪਲਾਈ।
ਜ਼ਿਆਦਾ ਸਪੀਡ ਆ, ਮਤਲਬ ਸਾਰੇ ਹੋ ਗਏ ਇਹਨੂੰ ਇੱਥੇ ਦੇਖ ਕੇ। ਆਪਾਂ ਬੱਚੀ ਤੋਂ ਇਹਦਾ ਪਿੰਡ ਜਾਂ ਸ਼ਹਿਰ ਪੁੱਛਦੇ ਆ। ਪੁੱਤਰ, ਤੁਹਾਡਾ ਪਿੰਡ ਜਾਂ ਸ਼ਹਿਰ ਕਿਹੜਾ?
ਸੰਗਰੂਰ, ਲਹਿਰਾ ਗਾਗਾ।
ਓਕੇ, ਸੰਗਰੂਰ ਲਹਿਰਾ ਗਾਗਾ। ਔਰ ਇਹ ਬੱਚੀ ਕਿੱਥੇ ਕਿੱਥੇ ਖੇਡ ਗਈ ਹੈ, ਤੁਹਾਨੂੰ ਥੋੜਾ ਜਿਹਾ ਇਹ ਜਾਣਕਾਰੀ ਦੇਵੇਗੀ। ਪੁੱਤਰ, ਦੱਸਿਓ ਤੁਹਾਡੀਆਂ ਪ੍ਰਾਪਤੀਆਂ ਕੀ ਨੇ?
ਉਹ ਵੀ ਉੱਧਰ ਦੀ ਆ ਕੁੜੀ, ਖੜਿਆਲ ਐਲੀਮੈਂਟਰੀ ਹੈ।
ਅੰਡਰ 19 ਗਰਲਜ਼।
ਉਸੇ ਸਕੂਲ 'ਚ ਪੜ੍ਹਦੀਆਂ ਹੋਣੀਆਂ। ਉਸੇ ਸਕੂਲ 'ਚ ਹੀ ਪੜ੍ਹਦੀਆਂ ਹੋਣੀਆਂ ਇੱਕ ਥਾਂ।
ਤੇ ਅੰਡਰ 2024 ਤੇ ਅੰਡਰ 17 ਚ ਸਕੂਲ ਗੇਮਸ ਪਾਰਟੀਸਪੇਟ, ਤੇ ਇਸ ਵਾਰ ਨਾਰਥ ਜ਼ੋਨ 'ਚ ਸਰ ਸੈਕਿੰਡ ਮੈਡਲ ਆ ਜਿਹੜੀ ਹੁਣ ਹੋਈ ਸੀ ਸਰ, ਕੁਝ ਦਿਨ ਪਹਿਲਾਂ।
ਬਹੁਤ ਵਧੀਆ ਬੱਚੀ ਆ ਔਰ ਇਹਨਾਂ ਦਾ ਕੰਪੀਟੀਸ਼ਨ ਬਹੁਤ ਹਾਰਡ ਸੀ ਦੂਜੀ ਬੱਚੀ ਨਾਲ, ਜਿਹਦਾ ਨਾਮ ਆ ਬਾਵਾ, ਮਤਲਬ ਥੋੜਾ ਜਿਹਾ ਫਰਕ ਸੀ। ਸੋ ਅਗਲੇ ਸੰਡੇ ਲਈ ਪੁੱਤਰ ਤਿਆਰੀ ਆ? ਸੋ ਬੱਚੇ ਰੈਡੀ ਨੇ, ਅਗਲੇ ਸੰਡੇ ਦੇਖਦੇ ਫਿਰ ਇਹਨਾਂ ਦੇ ਵਿੱਚੋਂ ਕਿਹੜੀ ਬੱਚੀ ਅੰਡਰ 17 ਦੇ ਵਿੱਚ ਬਾਜੀ ਮਾਰਦੀ ਆ। ਪੁੱਤਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਬੱਚੀ ਦੀ ਇੰਨੀ ਜ਼ਿਆਦਾ ਸਪੀਡ ਆ, ਪਰ ਇਹਦੀ ਜਿਹੜੀ ਗੇਮ ਆ ਹਰਡਲਸ ਦੀ ਆ, ਮਤਲਬ ਇਹਦਾ ਇਵੈਂਟ ਹੋਰ ਆ, ਪਰ ਆਪਣੇ ਸਾਰੇ ਖੇਡ ਮੇਲੇ ਦਾ ਮਾਣ ਵਧਾਉਣ ਲਈ ਬੱਚੀ ਇੱਥੇ ਆਈ ਆ। ਥੋੜੇ ਜਿਹੇ ਫਰਕ ਨਾਲ ਬਸ ਇਹ ਹਾਰੀ ਆ। ਸੋ ਇਹਨੂੰ ਵੀ ਅਸੀਂ ਵਧਾਈਆਂ ਦਿੰਦੇ ਆ ਔਰ ਬੱਚੀ ਨੂੰ ਪੁੱਛਦੇ ਆ ਕਿ ਇਹਦਾ ਪਿੰਡ ਜਾਂ ਸ਼ਹਿਰ ਕਿਹੜਾ। ਪੁੱਤਰ, ਕਿਹੜਾ ਏਰੀਆ ਆਪਣਾ?
ਸਰ, ਮੈਂ ਬਰਨਾਲਾ ਜ਼ਿਲ੍ਹਾ, ਭਦੌੜ ਸ਼ਹਿਰ।
ਓਕੇ, ਭਦੌੜ ਤੋਂ ਆ। ਸੋ ਬੱਚੀ ਨੂੰ ਅਸੀਂ ਮੁਬਾਰਕਾਂ ਦਿੰਦੇ ਆ ਔਰ ਇਹਨੂੰ ਕਹਿੰਦੇ ਆ ਕਿ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਆਪਣਾ ਇਵੈਂਟ ਚੇਂਜ ਕਰਕੇ ਸਾਡੇ ਇੱਥੇ ਖੇਡੇ। ਸੋ ਬਹੁਤ ਬਹੁਤ ਸ਼ੁਕਰਾਨਾ ਸਾਰੇ ਬੱਚਿਆਂ ਦਾ ਤੇ ਅਸੀਂ ਵਾਅਦਾ ਕਰਦੇ ਹਾਂ ਕਿ ਅੱਗੇ ਹੋਰ ਵਧੀਆ ਇਨਾਮ, ਹੋਰ ਵਧੀਆ ਪ੍ਰੋਗਰਾਮ ਅਸੀਂ ਆਰਗੇਨਾਈਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਸ਼ਿਸ਼ ਬੱਚੀ ਆਪਣੇ ਕੋਚ ਦੋ ਬੋਲ ਬੋਲਣਾ ਚਾਹੁੰਦੀ ਆ।
ਰਵੀ ਸਰ, ਫਾਈਨਲ ਲਿਸਟ ਭੇਜਿਓ ਜੀ।
ਸਰ, ਇੱਕ ਸੈਕਿੰਡ।
ਮੈਡਲ ਦਾ ਕਾਰਨ ਮੇਰੇ ਕੋਚ ਸਰ ਹੀ ਨੇ।
ਜਿਹੜੀ ਜਪਨੀਤ ਬੱਚੀ ਪਹਿਲਾਂ, ਕੁਛ ਨਾ ਕੁਛ ਤਾਂ ਇਹਨਾਂ ਕੋਲੇ ਇਹੋ ਜਿਹਾ ਗੁਰੂ ਮੰਤਰ ਹੈ ਜਿਹੜੇ ਬੱਚੇ ਇੰਨੀ ਸਪੀਡ ਕੱਢਦੇ ਨੇ। ਸੋ ਬਹੁਤ ਬਹੁਤ ਮੁਬਾਰਕਾਂ ਸਰ ਜੀ, ਤੁਹਾਡੇ ਵਰਗੇ ਕੋਚ ਸਭ ਹਰ ਇੱਕ ਬੱਚੇ ਨੂੰ ਮਿਲਣ, ਮੈਂ ਦੁਆ ਕਰਦਾ ਪਰਮਾਤਮਾ ਅੱਗੇ। ਚੜ੍ਹਦੀ ਕਲਾ ਜੀ। ਸ਼ਾਬਾਸ਼। ਬਾਕੀ ਜਿਹੜੇ ਦੋ ਸੰਡੇ ਇਹਨਾਂ ਦੀ ਨੈਸ਼ਨਲ ਜਾਂ ਸਟੇਟ ਆ, ਆਪਾਂ ਰੋਕ ਦਾਂਗੇ, ਠੀਕ ਆ? ਸੋ ਜਦੋਂ ਅਵੇਲੇਬਲ ਹੋਣਗੇ ਬੱਚੇ, ਹੈਂ ਜੀ?
ਵੀਰੇ, ਟਰੈਕ ਕਲੀਅਰ ਕਰ ਦਿਓ ਜੀ।
ਇੰਨਾ ਟਾਈਮ ਰੋਕ ਕੇ ਰੱਖੋ।
ਬੱਚੇ ਆਉਂਦੇ ਗੱਲ ਕਰ ਯਾਰ, ਉਹੀ ਜਿੱਤ ਕੇ ਜਾਊਗਾ।
ਠੀਕ ਆ, ਹਰਮਨ ਹੌਲ, ਸ਼ਾਬਾਸ਼। ਆ ਸਰ ਜੀ, ਬੱਚਾ ਪੁੱਤਰ ਨਾਮ ਲਿਖਾ ਕੇ ਜਾਓ। ਆ ਨਾਮ ਲਿਖਾ ਦਿਓ ਦੋਨਾਂ ਦਾ। ਕਿਵੇਂ?
ਮੁੰਡਿਆਂ ਵਰਗੀ ਕੁੜੀ ਜਿਹੜੀ ਜਿੱਤੀ।
ਹਾਂ ਪੁੱਤ, ਇੱਕ ਮਿੰਟ ਆ ਲਵੇੜ ਜੀ। ਹਾਂਜੀ। ਹਾਂ ਪੁੱਤ, ਛੇਤੀ ਆ, ਸਤਿ ਸ਼੍ਰੀ ਅਕਾਲ।
ਸਰ ਲੈ ਕੇ ਜਾਈਏ। ਰਵੀ ਸਰ, ਕਿਰਪਾ ਕਰਕੇ ਭੇਜੋ ਜੀ।
ਆ ਜਾਓ ਸਰ ਜੀ, ਅੱਗੇ ਦਾ ਮੇਲਾ ਵਧਾਈਏ ਆਪਾਂ।
ਹਾਂਜੀ, ਹਾਂਜੀ। ਪ੍ਰਧਾਨ ਜੀ।
ਜਾ ਨਹੀਂ ਪਿੱਛੇ, ਲਾਈਟ ਗਈ ਨਹੀਂ, ਇਹ ਕੀ ਦਿੱਕਤ ਆ ਗਈ?
ਹਾਂਜੀ, ਹਾਂਜੀ, ਅੰਡਰ 19 ਦਾ ਫਾਈਨਲ ਹੈ ਜੀ, ਤੇ ਸੰਗਤ ਕਹਿ ਰਹੀ ਆਪਾਂ ਦੂਰ ਜਾਣਾ, ਸਾਨੂੰ ਜਲਦੀ ਕਰਾ ਦਿਓ।
ਸਰ ਜੀ, ਇੱਕ ਸੰਗ ਬਾਈ।
ਕਾਤਰੋਂ ਵਾਲੀ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ ਵੀਰੇ, ਇੱਕ ਤੁਸੀਂ ਇਹਨਾਂ ਬੱਚੀਆਂ ਦਾ ਹੌਸਲਾ ਅਫਜ਼ਾਈ ਕਰਨਾ ਆ, ਆਪਾਂ ਇਹਨਾਂ ਨੂੰ
ਅੰਡਰ 19 ਜਿਹੜੀ ਬੱਚੀ ਥਰਡ ਆਈ ਸੀ ਜੀ ਪਹਿਲੀ ਹੀਟ 'ਚ, ਉਹ ਫਿਨਿਸ਼ ਲਾਈਨ ਤੇ ਆ ਕੇ ਇੱਕ ਵਾਰੀ
ਠੀਕ ਹੈ। ਜਿਹੜੀ ਫਸਟ ਹੋਊਗੀ ਬੱਚੀ, ਉਹਨੂੰ 3100 ਰੁਪਈਆ। ਤਾੜੀਆਂ ਮਾਰ ਦਿਓ ਬਈ।
ਕੌਣ ਲੱਗਾ ਉਹ?
ਲਓ ਜੀ।
ਸ਼ਾਬਾਸ਼।
ਸਟਾਰਟ।
ਭਾਈ, ਫਾਈਨਲ ਰੇਸ ਆ 19 ਸਾਲ ਦੇ ਬੱਚਿਆਂ ਦੀ, ਤਾੜੀਆਂ ਮਾਰ ਕੇ ਹੌਸਲਾ ਵਧਾਇਓ ਇਹਨਾਂ ਦਾ।
ਵੀਰੇ, ਬਾਹਰ ਹੋ ਜਾਓ। ਓ ਬਾਈ, ਵਿੱਚ ਖੜੇ ਹੋ ਤੁਸੀਂ ਸਾਰੇ।
ਸ਼ਾਬਾਸ਼ ਪੁੱਤ, ਸ਼ਾਬਾਸ਼, ਚਲੋ।
ਪਿੱਛੇ ਪਿੱਛੇ ਹੋ ਜਾਓ।
ਚਿੱਟੇ ਚਿੱਟੇ ਹਰੇ। ਕਿੱਥੇ ਪਏ ਨੇ? ਉਹ ਟੇਬਲ ਜਿਹੇ ਪਏ ਨੇ।
ਪੁੱਤ, ਪੁੱਤ, ਟਰੈਕ ਖਾਲੀ।
ਟਰੈਕ ਖਾਲੀ ਕਰ ਦਿਓ ਬਾਈ। ਆ ਜਿੱਥੇ ਟਰਾਫੀਆਂ ਪਈਆਂ ਨੇ, ਤੁਸੀਂ ਵਿੱਚ ਵੜ ਗਏ ਗਰਾਊਂਡ ਦੇ।
ਫਾਈਨਲ।
ਹੋ ਜਾਓ ਬਾਈ ਪਿੱਛੇ ਪਿੱਛੇ।
ਹਾਂ ਹਾਂ, ਮੁੰਡਿਆਂ ਦਾ 14 ਫਾਈਨਲ ਕਰੋ। 14 ਮੁੰਡਿਆਂ ਦਾ ਫਾਈਨਲ।
ਵੀਰੇ, ਗਰਾਊਂਡ 'ਚ ਨਾ ਆਓ, ਪਿੱਛੇ ਹੋ ਜਾਓ।
ਰਵੀ ਸਰ, 14 ਦਾ ਫਾਈਨਲ ਲਿਸਟ ਜਲਦੀ ਭੇਜੋ।
ਵੀਰੇ, 70 ਰੱਖਣਾ ਹੈ ਕਿ 80 ਤੇ ਜਾਣਾ ਹੈ?
ਰਵੀ ਸਰ, 14 ਦਾ ਫਾਈਨਲ ਜਲਦੀ ਭੇਜੋ ਰਵੀ ਸਰ। ਗੁਰਮੀਤ ਵੀਰੇ, ਮਾੜੀ ਜਿਹੀ ਕਰਾਓ ਹੈਲਪ, ਜਲਦੀ ਮੁਕਾਈਏ।
ਗਰਾਊਂਡ ਕਲੀਅਰ ਕਰ ਦਿਓ ਜੀ, ਗਰਾਊਂਡ ਕਲੀਅਰ ਕਰ ਦਿਓ।
ਹਾਂਜੀ, ਹਾਂਜੀ। ਦੀ ਫਾਈਨਲ ਲਿਸਟ ਭੇਜੋ ਜਲਦੀ।